ਤੇ ਜਿਹਨੇ ਆਮ ਕਰਕੇ ਇੱਥੇ ਜਿਹੜੇ ਤੁਹਾਡੀ ਕੇਸ ਦੇ ਵਿੱਚ ਆਉਂਦੇ ਆ ਉਹ ਬੜਾ ਮਹਿਸੂਸ ਕਰਦੇ ਵੀ ਨਹੀਂ ਇਹ ਤਾਂ ਮਿੱਠੀ ਜੇਲ ਹੈ ਇੱਥੇ ਆ ਕੇ ਫਸ ਗਏ ਆ ਉਸ ਤਰ੍ਹਾਂ ਦਾ ਮਹਿਸੂਸ ਤਾਂ ਨਹੀਂ ਹੋਇਆ ਜੀ ਚਲੇ ਜਾਂਦੇ ਸੀ ਬਾਹਰ ਘੁੰਮਣ ਫੇਰਨਾ ਘਰ ਬਹੁਤ ਘੱਟ ਬੈਨੇ ਸੀ ਬੰਦਾ ਉਦੋਂ ਹੀ ਅੱਕਦਾ ਜਦੋਂ ਕਾਰੀ ਬੈਠਾ ਰਹੇ ਹਰ ਵਕਤ ਟੀਵੀ ਨਾਲ ਜੁੜਿਆ ਰਹੇ ਕਿਤੇ ਆਉਣਾ ਨਹੀਂ ਜਾਣਾ ਨਹੀਂ ਕਿਸੇ ਨੂੰ ਮਿਲਣਾ ਨਹੀਂ ਫਿਰ ਉਹਦੀ ਉਸ ਤਰ੍ਹਾਂ ਦੀ ਰੁਟੀਨ ਪਹਿਲਾਂ ਵਾਲੀ ਤਾਂ ਇੰਡੀਆ ਵਾਲੀ ਰਹਿੰਦੀ ਨਹੀਂ ਪਰ ਇੱਥੇ ਆ ਕੇ ਮਜੂਸ ਹੋਣ ਲੱਗ ਜਾਂਦਾ ਵੀ ਮੈਂ ਕਿੱਥੇ ਜੇਲ੍ਹ ਚ ਆ ਗਿਆ ਅੱਛਾ ਪੰਜਾਬ ਦੇ ਵਿੱਚ ਤੁਸੀਂ ਸਾਬਕਾ ਪੁਲਿਸ ਇੰਸਪੈਕਟਰ ਰਹੇ ਹੋ ਉੱਥੋਂ ਦੇ ਜਿਹੜੇ ਇੱਥੋਂ ਦੀ ਪੁਲਿਸ ਨਾਲ ਕਦੇ ਬਾਹ ਪਿਆ ਕਦੇ ਮਿਲੇ ਹੋਣ ਦੇਖੇ ਹੋਵੇ ਕਦੇ ਗੱਲਬਾਤ ਕਰਨ ਦਾ ਮੌਕਾ ਕਿਉਂਕਿ ਪੁਲਿਸ ਦੇ ਉਹ ਪੁਲਿਸ ਦੇਖ ਕੇ ਚੌਜਾ ਚੜ ਜਾਂਦਾ ਵੀ ਇਹ ਸਾਡੇ ਮੈਕਮੇ ਦੇ ਆ ਕਦੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਪਰ ਕੋਈ ਖਾਸ ਡਿਫਰੈਂਸ ਜਿਹੜੀ ਉੱਥੋਂ ਦੀ ਪੁਲਿਸ ਦਾ ਕੋਈ ਤੁਸੀਂ ਦੇਖਿਆ ਇੱਥੋਂ ਦੀ ਪੁਲਿਸ ਦੇ ਵਿੱਚ ਆਮ ਕਰਕੇ ਜਦੋਂ ਕਹਿੰਦੇ ਪੰਜਾਬ ਪੁਲਿਸ ਦਾ ਨਾਮ ਆਉਂਦਾ ਨਾ ਉੱਥੇ ਲੋਕੀ ਡਰਦੇ ਆ ਜੇ ਪੁਲਿਸ ਆ ਗਈ ਤੇ ਇੱਥੇ ਜਦੋਂ ਪੁਲਿਸ ਦੀ ਗੱਲ ਹੁੰਦੀ ਹੈ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ ਵੀ ਕੋਈ ਨਹੀਂ ਆ ਹੁਣ ਆਪਾਂ ਪੁਲਿਸ ਦੀ ਨਿਗਰਾਨੀ ਚ ਇਹਦੇ ਬਾਰੇ ਕੋਈ ਗੱਲ ਉੱਥੋਂ ਦਾ ਤੇ ਇੱਥੋਂ ਦਾ ਕਾਫੀ ਡਿਫਰੈਂਸ ਹੈ ਕੋਈ ਖਾਸ ਡਿਫਰੈਂਸ ਡਿਫਰੈਂਸ ਤੁਸੀਂ ਇਹ ਲਾ ਲਓ ਵੀ ਉੱਥੇ ਤਾਂ ਜੇ ਪੁਲਿਸ ਮਤਲਬ ਪਿੰਡ ਜਾਂ ਹੋਰ ਆ ਜੇ ਤਾਂ ਲੋਕ ਡਰਦੇ ਨੇ ਘਰਾਂ 'ਚ ਵੜ ਜਾਂਦੇ ਨੇ ਦਰਵਾਜ਼ੇ ਵੀ ਲਾ ਲੈਂਦੇ ਨੇ ਕਈ ਥਾਂ ਤਾਂ ਇਹ ਜੇ ਹਾਲਾਤ ਨੇ ਕੋਈ ਚਾਹ ਪਾਣੀ ਨਹੀਂ ਪੁੱਛਦਾ ਕੋਈ ਗੱਲ ਨਹੀਂ ਕਰਦਾ ਅਗਲਾ ਕਹਿੰਦਾ ਯਾਰ ਕਾਨੂੰਨ ਮੱਥੇ ਲੱਗਣਾ ਇਹਨਾਂ ਦੇ ਪਰਾਂ ਦੀ ਹੋ ਕੇ ਲੰਘ ਜਾ ਪਰ ਇੱਥੇ ਕੋਈ ਅਸੀਂ ਗੱਲ ਹੀ ਨਹੀਂ ਜਿਵੇਂ ਵੀ ਤੁਰੇ ਫਿਰਦੇ ਆ ਪੁਲਿਸ ਵਾਲੇ ਕਿਸੇ ਨੂੰ ਕੁਝ ਨਹੀਂ ਕਹਿੰਦੇ ਮਤਲਬ ਉਹਨਾਂ ਨੇ ਮਿਲਣਾ ਵੀ ਹੈ ਤਾਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਵੀ ਤੁਸੀਂ ਇੱਥੇ ਦੇ ਰਹਿਣ ਆਏ ਹੋ ਜਾਂ ਟੂਰਿਸਟ ਵਿਜਿਟ ਤੇ ਆਏ ਹੋ ਕਿਵੇਂ ਆਏ ਹੋ ਬਸ ਇਹ ਗੱਲਾਂ ਦਾ ਤੁਸੀਂ ਸਹੀ ਜਵਾਬ ਉਹ ਤਾਂ ਮਤਲਬ ਹੀ ਨਹੀਂ ਕੋਈ ਤੁਹਾਨੂੰ ਕੋਈ ਗੱਲਬਾਤ ਕਰਨ ਦਾ ਪਰ ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ ਦੇ ਕਹੂਆ ਬਣੀ ਹੋਈ ਹੈ ਕਾਰਨ ਕੀ ਹੈ ਜੀ ਕਾਰਨ ਇਹ ਹੈ ਵੀ ਸ਼ੁਰੂ ਤੋਂ ਹੀ ਬਹੁਤ ਵਧିକੀਆਂ ਹੁੰਦੀਆਂ ਆ ਜਾਂ ਪੁਲਿਸ ਦੀਆਂ ਆਮ ਲੋਕਾਂ ਤੇ ਬੀਚਰ ਦੇ ਨਹੀਂ ਕਿ ਮਤਲਬ ਆਮ ਲੋਕਾਂ 'ਚ ਲੋਕਾਂ ਨੂੰ ਤੰਗ ਕਰਨ ਦਾ ਇਹ ਹੁੰਦਾ ਹੈ ਉਹਨਾਂ ਸੋਰਜ ਵੀ ਕਿਸੇ ਨੂੰ ਤੰਗ ਕਰੋ ਆਪਾਂ ਨੂੰ ਪੈਸੇ ਮਿਲਣਗੇ ਜਿੰਨਾ ਜਾਰੇ ਤੰਗ ਕਰਾਂਗੇ ਆ ਹੁਣ ਅੱਤਵਾਦ ਵੇਲੇ ਵੀ ਇਸ ਤਰੀ ਹੋਇਆ ਬਹੁਤ ਕੁਝ ਮਤਲਬ ਅਜੇ ਤੱਕ ਜਿਹੜੀ ਪੁਲਿਸ ਹੈ ਪੰਜਾਬ ਪੁਲਿਸ ਲਾਓ ਇੰਡੀਆ ਦਾ ਤਾਂ ਛੱਡੋ ਪੰਜਾਬ ਪੁਲਿਸ ਜਿਹੜੀ ਹੈ ਉਹ ਲੋਕਾਂ ਤੇ ਵਿਚਰ ਨਹੀਂ ਰਹੀ ਉਹ ਇੱਕ ਆਪਣਾ ਹਊਆ ਬਣਾ ਕੇ ਰਹਿੰਦੇ ਨੇ ਵੀ ਆਪਾਂ ਲੋਕਾਂ ਨੂੰ ਕਿਵੇਂ ਤੰਗ ਕਰੀਏ ਤਾਂ ਆਪਾਂ ਨੂੰ ਕੁਝ ਮਿਲੇ ਇਹ ਹਊਆ ਰਿਆ ਬਣਿਆ ਹੈ ਪੁਲਿਸ ਦਾ ਇੱਕ ਹਊਆ ਖਤਮ ਕਿਵੇਂ ਹੋ ਸਕੇ ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਾਸਤ ਯੂਐਸਏ ਮੈਂ ਹਰਪਾਲ ਸਿੰਘ ਸੁਨਾਮਾਪ ਜੀ ਦਾ ਸਵਾਗਤ ਕਰਦਾ ਹਾਂ ਅੱਜ ਅਸੀਂ ਤੁਹਾਨੂੰ ਅਜਹੀ ਮਾਨਮਤੀ ਸ਼ਖਸੀਅਤ ਸਰਦਾਰ ਜਸਪਿੰਦਰ ਸਿੰਘ ਜੀ ਚੀਮਾ ਸਾਹਿਬ ਜੋ ਕਿ ਅਮਰੀਕਾ ਫੇਰੀ ਤੇ ਆਏ ਹੋਏ ਨੇ ਪੰਜਾਬ ਦੇ ਵਿੱਚ ਪੁਲਿਸ ਇਨਸਪੈਕਟਰ ਰਿਟਾਇਰ ਨੇ ਆਪਾਂ ਇਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਪੰਜਾਬ ਦੀਆਂ ਤੇ ਇੱਥੋਂ ਦੀਆਂ ਗੱਲਬਾਤ ਕਰਦੇ ਹਾਂ ਪੁੱਛਦੇ ਹਾਂ ਕੀ ਫਰਕ ਲੱਗਿਆ ਹਾਂਜੀ ਚੀਮਾ ਸਾਹਿਬ ਪੰਜਾਬੀ ਵਿਰਾਸੇ 'ਚ ਤੁਹਾਡਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਹਾਲ ਚਾਲ ਹੈ ਜੀ ਬਹੁਤ ਮੇਰਾ ਜੀ ਬਾਬੇ ਨਾਨਕ ਦੀਆਂ ਚੜ੍ਹਦੀ ਕਲਾ ਤੇ ਪਹਿਲੇ ਦੱਸੋ ਵੀ ਤੁਸੀਂ ਅਮਰੀਕਾ ਪਹਿਲੀ ਵਾਰ ਆਏ ਹੋ ਤੁਹਾਡੀ ਪਹਿਲੀ ਫੇਰੀ ਦਾ ਕਿਹੋ ਜਿਹਾ ਤਜਰਬਾ ਰਿਹਾ ਇਹ ਹਰਪਾਲ ਸਿੰਘ ਦੀ ਬਹੁਤ ਵਧੀਆ ਤਜਰਬਾ ਰਿਹਾ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਹੀ ਆਇਆ ਹਾਂ ਬਾਹਰ ਅੱਗੇ ਮੈਂ ਕਿਸੇ ਕੰਟਰੀ 'ਚ ਗਿਆ ਵੀ ਨਹੀਂ ਜੀ ਇਥੇ ਆਪਣੇ ਰਿਲੇਟਿਵਸ ਵਗੈਰਾ ਹੋਣ ਕਰਕੇ ਉਹਨਾਂ ਨੂੰ ਮਿਲਣ ਆਗੇ ਸੀਗੇ ਰਿਟਾਇਰ ਹੋ ਗਏ ਸੀ ਪੁਲਿਸ ਵਿਭਾਗ ਵਿੱਚ ਤੇ ਬਹੁਤ ਵਧੀਆ ਆ ਕੇ ਹੱਬੋਵਾਂ ਲੱਗਾ ਪਹਿਲਾਂ ਤਾਂ ਲੱਗਦਾ ਸੀ ਵੀ 6 ਮਹੀਨੇ ਨਿਕਲ ਨਹੀਂ ਜਦੋਂ ਆ ਕੇ ਦੇਖਿਆ ਪਰ ਮੁੜ ਕੇ ਇੰਨਾ ਦਿਲ ਲੱਗਿਆ ਵੀ ਹੁਣ ਜਾਣ ਨੂੰ ਜੀ ਨਹੀਂ ਕਰਦਾ ਚਾਹ ਬਾਤ ਤੇ ਜਿਹਨੇ ਆਮ ਕਰਕੇ ਇੱਥੇ ਜਿਹੜੇ ਤੁਹਾਡੀ ਕੇਸ ਦੇ ਵਿੱਚ ਆਂਦੇ ਆ ਉਹ ਬੜਾ ਮਹਿਸੂਸ ਕਰਦੇ ਵੀ ਨਹੀਂ ਇਹ ਤਾਂ ਮਿੱਠੀ ਜੇਲ ਹੈ ਇੱਥੇ ਆ ਕੇ ਫਸ ਗਏ ਆ ਉਹ ਉਸ ਤਰ੍ਹਾਂ ਦਾ ਮਹਿਸੂਸ ਤਾਂ ਨਹੀਂ ਹੋਇਆ ਜੀ ਬਿਲਕੁਲ ਹੀ ਨਹੀਂ ਹੋਇਆ ਜੀ ਕਿਉਂਕਿ ਚਲੇ ਜਾਂਦੇ ਸੀ ਬਾਹਰ ਘੁੰਮਣ ਫਿਰਨਾ ਘਰ ਬਹੁਤ ਘੱਟ ਬੈਠਦੇ ਸੀ ਬੰਦਾ ਉਦੋਂ ਹੀ ਅੱਕਦਾ ਜਦੋਂ ਘਾਰੀ ਬੈਠਾ ਰਹੇ ਹਰ ਵਕਤ ਟੀਵੀ ਨਾਲ ਜੁੜਿਆ ਰਹੇ ਕਿਤੇ ਆਉਣਾ ਨਹੀਂ ਜਾਣਾ ਨਹੀਂ ਕਿਸੇ ਨੂੰ ਮਿਲਣਾ ਨਹੀਂ ਫਿਰ ਉਹਦੀ ਉਸ ਤਰ੍ਹਾਂ ਦੀ ਰੁਟੀਨ ਪਹਿਲਾਂ ਵਾਲੀ ਤਾਂ ਇੰਡੀਆ ਵਾਲੀ ਰਹਿੰਦੀ ਨਹੀਂ ਫਿਰ ਉਹ ਇੱਥੇ ਆ ਕੇ ਮਜੂਦ ਹੋਣ ਲੱਗ ਜਾਂਦਾ ਵੀ ਮੈਂ ਕਿੱਥੇ ਜੇਲ੍ਹ ਚ ਆ ਗਿਆ ਜੀ ਅੱਛਾ ਪੰਜਾਬ ਦੇ ਵਿੱਚ ਤੁਸੀਂ ਸਾਬਕਾ ਪੁਲਿਸ ਇੰਸਪੈਕਟਰ ਰਹੇ ਹੋ ਉੱਥੋਂ ਦੇ ਜਿਹੜੇ ਇੱਥੋਂ ਦੀ ਪੁਲਿਸ ਨਾਲ ਕਦੇ ਬਾਹ ਪਿਆ ਕਦੇ ਮਿਲੇ ਹੋਣ ਦੇਖੇ ਹੋਵੇ ਕਦੇ ਗੱਲਬਾਤ ਕਰਨ ਦਾ ਮੌਕਾ ਕਿਉਂਕਿ ਪੁਲਿਸ ਦੇ ਉਹ ਪੁਲਿਸ ਦੇਖ ਕੇ ਚੌਜਾ ਚੜ ਜਾਂਦਾ ਵੀ ਇਹ ਸਾਡੇ ਮੈਕਮੇ ਦੇ ਆ ਕਦੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹਾਂ ਹੋਈ ਵੀ ਮਿਲੇ ਵੀ ਇੱਥੋਂ ਦੀ ਪੁਲਿਸ ਵਾਲੇ ਜਿਹੜੇ ਅਫਸਰ ਨੇ ਉਹਨਾਂ ਨੂੰ ਮਿਲੇ ਬੜਾ ਰਿਗਾਰਡ ਕਰਦੇ ਨੇ ਬੜਾ ਹੱਸ ਕੇ ਬੋਲਦੇ ਨੇ ਮਦਲ ਕੋਈ ਐਸੀ ਗੱਲ ਨਹੀਂ ਲੱਗੀ ਕੋਈ ਡਿਫਿਕਲਟੀ ਵਾਲੀ ਵੀ ਦੇਖ ਕੇ ਕਈ ਲੋਕ ਤਾਂ ਕਹਿੰਦੇ ਆ ਜੀ ਸਾਨੂੰ ਡਰ ਲੱਗਣ ਲੱਗ ਜਾਂਦਾ ਡਰ ਵਾਲੀ ਗੱਲ ਹੀ ਕੋਈ ਨਹੀਂ ਉਹ ਉਹਨਾਂ ਦਾ ਜੋ ਕਾਨੂੰਨ ਹੈ ਉਹਦੇ ਮੁਤਾਬਕ ਚੱਲਦੇ ਨੇ ਕੋਈ ਵਾਧੂ ਘਾਟੂ ਗੱਲ ਨਹੀਂ ਕਰਦੇ ਇਸ ਕਰਕੇ ਬਹੁਤ ਵਧੀਆ ਕੋਈ ਮੈਨੂੰ ਤਾਂ ਨਹੀਂ ਲੱਗਿਆ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਇੰਨਾ ਜ਼ ਡਿਫਰੈਂਸ ਵਾਲੀ ਜੀ ਪਰ ਕੋਈ ਖਾਸ ਡਿਫਰੈਂਸ ਜਿਹੜੀ ਉੱਥੋਂ ਦੀ ਪੁਲਿਸ ਦਾ ਕੋਈ ਤੁਸੀਂ ਦੇਖਿਆ ਇੱਥੋਂ ਦੀ ਪੁਲਿਸ ਦੇ ਵਿੱਚ ਆਮ ਕਰਕੇ ਜਦੋਂ ਕਹਿੰਦੇ ਪੰਜਾਬ ਪੁਲਿਸ ਦਾ ਨਾਮ ਆਉਂਦਾ ਨਾ ਉੱਥੇ ਲੋਕੀ ਡਰਦੇ ਆ ਜੋ ਪੁਲਿਸ ਆ ਗਈ ਤੇ ਇੱਥੇ ਜਦੋਂ ਪੁਲਿਸ ਦੀ ਗੱਲ ਹੁੰਦੀ ਹੈ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ ਵੀ ਕੋਈ ਨਹੀਂ ਆ ਹੁਣ ਆਪਾਂ ਪੁਲਿਸ ਦੀ ਨਿਗਰਾਨੀ ਚ ਇਹਦੇ ਬਾਰੇ ਕੋਈ ਗੱਲ ਇਹ ਗੱਲ ਤਾਂ ਦੇਖਣ ਜਾਈ ਹੈ ਜੀ ਤੇ ਮਹਿਸੂਸ ਵੀ ਕੀਤਾ ਗਿਆ ਕਿਉਂਕਿ ਮੈਂ 30 32 ਸਾਲ ਨੌਕਰੀ ਕੀਤੀ ਪੁਲਿਸ ਡਿਪਾਰਟਮੈਂਟ ਦੇ ਪੰਜਾਬ ਚ 12 ਵੀ ਅੰਦਰ ਜਾਣ ਮੌਕਾ ਮਿਲਿਆ ਕਈ ਜਗ੍ਹਾ ਤੇ ਦੂਜੀਆਂ ਸਟੇਟਾਂ 'ਚ ਵੀ ਪਰ ਉੱਥੋਂ ਦਾ ਤੇ ਇੱਥੋਂ ਦਾ ਕਾਫੀ ਡਿਫਰੈਂਸ ਹੈ ਕੋਈ ਖਾਸ ਡਿਫਰੈਂਸ ਡਿਫਰੈਂਸ ਤੁਸੀਂ ਇਹ ਲਾ ਲਓ ਵੀ ਉੱਥੇ ਤਾਂ ਜੇ ਪੁਲਿਸ ਮਤਲਬ ਪਿੰਡ ਜਾਂ ਹੋਰ ਆ ਜੇ ਤਾਂ ਲੋਕ ਡਰਦੇ ਨੇ ਘਰਾਂ 'ਚ ਵੜ ਜਾਂਦੇ ਨੇ ਦਰਵਾਜ਼ੇ ਵੀ ਲਾ ਲੈਂਦੇ ਨੇ ਕਈ ਥਾਂ ਤਾਂ ਇਹ ਜੇ ਹਾਲਾਤ ਨੇ ਕੋਈ ਚਾਹ ਪਾਣੀ ਨਹੀਂ ਪੁੱਛਦਾ ਕੋਈ ਗੱਲ ਨਹੀਂ ਕਰਦਾ ਅਗਲਾ ਕਹਿੰਦਾ ਯਾਰ ਕਾਨੂੰਨ ਮੱਥੇ ਲੱਗਣਾ ਇਹਨਾਂ ਦੇ ਪਰਾਂ ਦੀ ਹੋ ਕੇ ਲੰਘ ਜਾ ਪਰ ਇੱਥੇ ਕੋਈ ਅਸੀਂ ਗੱਲ ਹੀ ਨਹੀਂ ਆਏ ਵੀ ਤੁਰੇ ਫਿਰਦੇ ਆ ਪੁਲਿਸ ਵਾਲੇ ਕਿਸੇ ਨੂੰ ਕੁਝ ਨਹੀਂ ਕਹਿੰਦੇ ਮਤਲਬ ਉਹਨਾਂ ਨੇ ਮਿਲਣਾ ਵੀ ਹੈ ਤਾਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਵੀ ਤੁਸੀਂ ਇੱਥੇ ਦੇ ਰਹਿਣ ਆਏ ਹੋ ਜਾਂ ਟੂਰਿਸਟ ਵਿਜੇ ਤੇ ਆਏ ਹੋ ਕਿਵੇਂ ਆਏ ਹੋ ਬਸ ਇਹ ਗੱਲਾਂ ਦਾ ਤੁਸੀਂ ਸਹੀ ਜਵਾਬ ਹੋ ਤਾਂ ਮਤਲਬ ਹੀ ਨਹੀਂ ਕੋਈ ਤੁਹਾਨੂੰ ਕੋਈ ਗੱਲਬਾਤ ਕਰਨ ਦਾ ਪਰ ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ ਦੀ ਤਾਂ ਹਉਆ ਬਣੀ ਹੋਈ ਹੈ ਕਾਰਨ ਕੀ ਹੈ ਜੀ ਕਾਰਨ ਇਹ ਹੈ ਵੀ ਸ਼ੁਰੂ ਤੋਂ ਹੀ ਬੌਧਵਧੀ ਕੀ ਆਉਂਦੀਆਂ ਜਾਂ ਪੁਲਿਸ ਦੀਆਂ ਆਮ ਲੋਕਾਂ ਤੇ ਬੀਚਰਦੇ ਨਹੀਂ ਕਿ ਮਤਲਬ ਆਮ ਲੋਕਾਂ ਜੋ ਲੋਕਾਂ ਨੂੰ ਤੰਗ ਕਰਨ ਦਾ ਇਹ ਹੁੰਦਾ ਉਹਨਾਂ ਸੂਰਜ ਵੀ ਕਿਸੇ ਨੂੰ ਤੰਗ ਕਰੋ ਆਪਾਂ ਨੂੰ ਪੈਸੇ ਮਿਲ ਲੰਗੇ ਜਿੰਨਾ ਜ਼ਿਆਦਾ ਤੰਗ ਕਰਾਂਗੇ ਆ ਹੁਣ ਅੱਤਵਾਦ ਵੇਲੇ ਵੀ ਇਸ ਤਰ੍ਹਾਂ ਹੀ ਹੋਇਆ ਬਹੁਤ ਕੁਝ ਜੀ ਮੇਰੇ ਅੱਖੀ ਦੇਖਰ ਜਾਇਆ ਮੈਂ ਅੰਮ੍ਰਿਤਸਰ ਵੀ ਡਿਊਟੀ ਕੀਤੀ ਹੋਰ ਉਥੇ ਪਿੰਡਾਂ ਦੇ ਵੀ ਚੌਕੀਆਂ ਦੇ ਡਿਊਟੀ ਕੀਤੀ ਮਤਲਬ ਲੋਕ ਨਾ ਜਿਵੇਂ ਡਰਦੇ ਦੇ ਨੇ ਜੀ ਮਤਲਬ ਅਜੇ ਤੱਕ ਜਿਹੜੀ ਪੁਲਿਸ ਹੈ ਪੰਜਾਬ ਪੁਲਿਸ ਲਾਓ ਇੰਡੀਆ ਦਾ ਤਾਂ ਛੱਡੋ ਪੰਜਾਬ ਪੁਲਿਸ ਜਿਹੜੀ ਹੈ ਉਹ ਲੋਕਾਂ 'ਚ ਵਿਚਰ ਨਹੀਂ ਰਹੀ ਕੋਈ ਕਪੜਾ ਹਉਆ ਬਣਾ ਕੇ ਰਹਿੰਦੇ ਨੇ ਵੀ ਆਪਾਂ ਲੋਕਾਂ ਨੂੰ ਕਿਵੇਂ ਤੰਗ ਕਰੀਏ ਤਾਂ ਆਪਾਂ ਨੂੰ ਕੁਝ ਮਿਲੇ ਇਹ ਹਉਆ ਰਿਆ ਬਣਿਆ ਹੈ ਪੁਲਿਸ ਦਾ ਇੱਕ ਹਉਆ ਖਤਮ ਕਿਵੇਂ ਹੋ ਸਕਦਾ ਇਹ ਖਤਮ ਅੱਜ ਕੱਲ ਤਾਂ ਜਿਵੇਂ ਕਹਿੰਦੇ ਆ ਵੀ ਜਿਹੜੇ ਬੱਚੇ ਨੌਜਵਾਨ ਪੁਲਿਸ ਵਿੱਚ ਭਰਤੀ ਹੋ ਰਹੇ ਬੜੇ ਪੜ੍ਹੇ ਲਿਖੇ ਆ ਬੜੇ ਚੰਗੇ ਸਾਊ ਸੁਭਾਅ ਦੇ ਆ ਪਰ ਜੇ ਉਹ ਮੈਂਟੈਲਿਟੀ ਹਜੇ ਵੀ ਚੇਂਜ ਨਹੀਂ ਹੋ ਰਹੀ ਤਾਂ ਕਿਵੇਂ ਹੋ ਸਕਦੀ ਆ ਦੇਖੋ ਜੀ ਜਿਹੜੇ ਬੱਚੇ ਹੁਣ ਆਏ ਨੇ ਇਹ ਤਾਂ ਵਾਕਈ ਮੰਨਣ ਵਾਲੀ ਗੱਲ ਹੈ ਪਰ ਉਹਨਾਂ ਦਾ ਪਹਿਲਾਂ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਜੀ। ਬਹੁਤ ਮਤਲਬ ਉਹਨਾਂ ਦਾ ਬੋਲਣ ਚਾਲ, ਉਹਨਾਂ ਦੀ ਮਿਲਵਰਤਨ, ਗੱਲ ਕਰਨ ਦਾ ਢੰਗ ਮਤਲਬ ਬਹੁਤ ਅੱਗੇ ਨਾਲੋਂ ਸੁਧਰਿਆ ਹੋਇਆ ਹੈ ਐਸੀ ਗੱਲ ਨਹੀਂ। ਜੀ। ਤੇ ਹੌਲੀ-ਹੌਲੀ ਮੈਨੂੰ ਲੱਗਦਾ ਵੀ ਜਿਉਂ-ਜਿਉਂ ਇਹ ਨਵੀਂ ਪੰਨੀ ਦੀ ਆ ਰਹੀ ਹੈ, ਜੇ ਨਵੇਂ ਸੇਧਾਂ ਤੇ ਸਾਫ਼-ਸੁਥਰੇ ਚੱਲਣਗੇ ਤਾਂ ਕੋਈ ਐਸੀ ਗੱਲ ਵੀ ਨਹੀਂ ਵੀ ਆਪਣੀ ਪੁਲਿਸ 'ਚ ਵੀ ਸੁਧਾਰ ਨਾ ਹੋਵੇ। ਜੀ। ਪਰ ਇਹਨਾਂ ਚੀਜ਼ਾਂ ਦੀ ਲੋੜ ਥੋੜੀ ਜਿਹੀ ਲੋੜ ਹੈ ਵੀ ਆਪਾਂ ਨੂੰ ਲੋਕਾਂ ਦੇ ਨੇੜੇ ਲੱਗੀ ਉਹਨਾਂ ਦੀ ਗੱਲ ਧਿਆਨ ਨਾਲ ਸੁਣੀਏ। ਤੇ ਲੋਕ ਆਪ ਹੀ ਤੁਹਾਨੂੰ ਮਿਲਬਰਤਨ ਦੇਣਗੇ ਮੈਂ ਕੁਝ ਗੱਲਬਾਤ ਕਰ ਰਿਹਾ ਸੀਗਾ ਆਪਣੇ ਬਾਈ ਜੀ ਦੇ ਨਾਲ ਉਹ ਕਿਹੜੇ ਵੀ ਉਥੋਂ ਦੀ ਪੁਲਿਸ ਦੇ ਪ੍ਰੈਸ਼ਰ ਬਹੁਤ ਹੁੰਦਾ ਰਾਜਨੀਤਿਕ ਪ੍ਰੈਸ਼ਰ ਬਹੁਤ ਹੁੰਦਾ ਤੁਸੀਂ ਰਹੇ ਹੋ ਬਾਕੀ ਹੁੰਦਾ ਜੀ ਹਾਂ ਜੀ ਹਾਂ ਇਹ ਚ ਕੋਈ ਸ਼ੱਕ ਨਹੀਂ ਮਤਲਬ ਪ੍ਰੈਸ਼ਰ ਵੀ ਕੀ ਹੈ ਛੋਟੇ ਛੋਟੇ ਬੰਦੇ ਵੀ ਜਿਹੜੇ ਨੇ ਉਹ ਵੀ ਆ ਕੇ ਥਾਣੇ ਜਿਹਾ ਕਹਦੇ ਨੇ ਤੂੰ ਮੇਰਾ ਕੰਮ ਕਰਨਾ ਕਿ ਨਹੀਂ ਮੈਂ ਮੰਤਰੀ ਨੂੰ ਫੋਨ ਕਰਾਂ ਮਤਲਬ ਇਹ ਕਹੇ ਜਾਂ ਹਵਾ ਬਣਿਆ ਪਿਆ ਪੁਲਿਸ ਅਫਸਰਾਂ ਦੇ ਵਿੱਚ ਪਈ ਮੰਤਰੀ ਵੀ ਜਿਹੜੇ ਨੇ ਉਹਨਾਂ ਨੂੰ ਹੇਠਾਂ ਲਾ ਕੇ ਖੁਸ਼ ਰਹਿੰਦੇ ਨੇ ਉਹਨੂੰ ਆਪਣੀ ਮਤਲਬ ਇੰਡੀਪੈਂਡੈਂਟ ਕੰਮ ਨਹੀਂ ਕਰਨ ਦਿੰਦੇ ਇਹ ਤਾਂ ਆਮ ਦੇਖਣ ਜਾਇਆ ਵੀ ਪੁਲਿਸ ਵਾਲੇ ਹਮੇਸ਼ਾ ਹੀ ਮਤਲਬ 24 24 ਘੰਟੇ ਡਿਊਟੀ ਹੈ ਕੋਈ ਪੁੱਛਦਾ ਨਹੀਂ ਡਿਊਟੀ ਦਾ ਟਾਈਮ ਨਹੀਂ ਕੁਝ ਉਹਨਾਂ ਦੇ ਖਾਣ ਦਾ ਟਾਈਮ ਨਹੀਂ ਫਿਰ ਬੰਦਾ ਉਸਰੇ ਵਿਚਰ ਦਾ ਵਿਚਰ ਦਾ ਉਹਦੇ ਤੋਂ ਕਈ ਵਾਰ ਭੁੱਲਾ ਹੋ ਜਾਂਦੀਆਂ ਨੇ ਇਸ ਕਰਕੇ ਉਥੋਂ ਦੀ ਪੁਲਿਸ ਨੂੰ ਪੂਰੀ ਆਜ਼ਾਦੀ ਦੇਣੀ ਚਾਹੀਦੀ ਹੈ ਪਰ ਇਹ ਜਿੰਦੀ ਚਾਰਦੀ ਦੇਦੀ ਜਿਹੜੀ ਕੈਪਟਨ ਤੁਹਾਡੇ ਜਦੋਂ ਕੇ ਪੀ ਐਸ ਗਿੱਲ ਨੇ ਪੂਰੀ ਇਜਾਜ਼ਤ ਦਿੱਤੀ ਹੋਈ ਸੀ ਤੁਸੀਂ ਦੇਖਿਆ ਫਿਰ ਕੀ ਹਾਲਾਤ ਬਣਾਏ ਸੀ ਉਹਨੇ ਨਹੀਂ ਉਹ ਵੀ ਉਹਦੇ 'ਚ ਵੀ ਬੜੀਆਂ ਖਾਮੀਆਂ ਨੇ ਜੀ ਉਹ ਜੇ ਤੁਸੀਂ ਕੇ ਪੀ ਐਸ ਗਿੱਲ ਸਾਹਿਬ ਨੂੰ ਕਹੋ ਉਹਨਾਂ ਦੀਆਂ ਵੀ ਬੜੀਆਂ ਵਧਿੱਕੀਆਂ ਸੁਣਨ ਚਾਹੀਆਂ ਲੋਕਾਂ ਨੇ ਦੇਖੀਆਂ ਹੁਣ ਤੱਕ ਵੀ ਚਰਦੇ ਆ ਵੀਡੀਓ 'ਚ ਵੀ ਸੁਣਦੇ ਹੋ ਤੁਸੀਂ ਮਤਲਬ ਉਹ ਇੰਨਾ ਲੋਕਾਂ ਨੂੰ ਡਿਫੈਂਸ ਨਹੀਂ ਦਿੱਤਾ ਉਹ ਦੌਰ 'ਚ ਉਹਨਾਂ ਨੇ ਜੀ ਉਹਨਾਂ ਨੇ ਸਗੋਂ ਦੱਬਿਆ ਹੀ ਹੈ ਆਮ ਲੋਕਾਂ ਨੂੰ ਮੈਨੂੰ ਲੱਗਦਾ ਵੀ ਉਸ ਸਮੇਂ ਦੇ ਦੌਰਾਨ ਜਿਹੜੀਆਂ ਬਦੀਕੀਆਂ ਹੋਈਆਂ ਤੇ ਆਪਣਾ ਕਿਰਦਾਰ ਜਿਹੜੀ ਪੰਜਾਬ ਪੁਲਿਸ ਉਹ ਕਾਇਮ-ਦائم ਨਹੀਂ ਰੱਖ ਸਕੀ ਉਹਦੇ 'ਚ ਵੀ ਬੜਾ ਫਰਕ ਹੈ ਜੀ ਪੁਲਿਸ ਦਾ ਜਿਹੜਾ ਕਾਰਜਮਹਾਰ ਰਖੜਾ ਉਹਨੇ ਆਪਣਾ ਕਾਇਮ ਰੱਖਣਾ ਉਹਦੇ ਤਾਂ ਬੜੇ-ਬੜੇ ਹਿੰਟ ਵੀ ਆਏ ਨੇ ਅਫਸਰਾਂ ਦੇ ਹੁਣ ਜੇ ਲੰਬੀ ਚੌੜੀ ਗਾਥਾ ਲੈ ਲਈਏ ਕੋਈ ਵੀਡੀਓ ਚੱਲਦੀ ਹੁੰਦੀ ਆ ਹੁਣ ਵੀ ਬਹੁਤ ਚਰਚੇ ਦਾ ਦੇਖਦੇ ਆ ਕੇ ਪੀ ਐਸ ਗਿੱਲ ਦੀ ਭਈ ਬਿਆਲ ਸਿੰਘ ਦੇ ਰਾਜ ਵੇਲੇ ਮਤਲਬ ਬਹੁਤ ਜ਼ਿਆਦਾ ਧੱਕਾ ਹੋਇਆ ਪੁਲਸ ਵਾਲੇ ਵੀ ਤੇ ਪੁਲਸ ਵਾਲੇ ਫਿਰ ਉਸ ਤੋਂ ਬਾਅਦ ਆਪਣੀ ਮਨਮਰਜ਼ੀ ਇੰਨੀ ਕਰਨ ਲੱਗੇ ਉਹਦੇ ਤੋਂ ਬਾਅਦ ਵੀ ਉਹ ਆਪਣਾ ਉਹ ਸਮਝਦੇ ਵੀ ਸਾਡੇ ਹੀ ਰਾਜਾ ਹੋਰ ਕਿਸੇ ਦਾ ਰਾਜ ਨਹੀਂ ਆਮ ਲੋਕਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਸੀ ਲੈਣਾ ਦੇਣਾ ਕਿਸੇ ਨਾਲ ਪੁਲਸ ਹੀ ਜੋ ਕਰਦੀ ਸੀ ਕਰਦੀ ਸੀ ਫਿਰ ਪੁਲਸ ਰਾਜ ਸੀ ਪੁਲਸ ਰਾਜ ਸੀਗਾ ਜੀ ਮੰਨਣ ਚਾਹੇ ਫਿਰ ਤੁਸੀਂ ਮੰਨਦੇ ਵੀ ਉਹ ਅਜਿਹਾ ਰਾਜ ਨਹੀਂ ਚਾਹੀਦਾ ਨਹੀਂ ਉਹਨੂੰ ਲੋਕ ਚੰਗਾ ਹੀ ਨਹੀਂ ਸਮਝਦੇ ਇਸੇ ਕਰਕੇ ਲੋਕ ਇਹਨਾਂ ਦੇ ਨਾਲ ਮਿਲਵਰਤਨ ਨਹੀਂ ਰੱਖਦੇ ਇਸ ਕਰਕੇ ਲੋਕ ਡਰਦੇ ਨੇ ਵੀ ਅਸੀਂ ਪੁਲਿਸ ਵਾਲਿਆਂ ਕੋਲ ਜਾਵਾਂਗੇ ਇਹ ਨਹੀਂ ਪਤਾ ਸਾਨੂੰ ਕੀ ਚੱਕਰ ਚ ਪਾ ਲੈਣ ਕਦੋਂ ਸਾਡੀ ਜੇਬ ਚੋਂ ਹੱਥ ਪਾ ਲੈਣ ਕਦੋਂ ਚੱਕਰ ਚ ਪਾ ਲੈਣ ਕਿਸੇ ਚ ਇਸ ਕਰਕੇ ਲੋਕ ਹੁਣ ਤੱਕ ਵੀ ਡਰਦੇ ਨੇ ਲੋਕਾਂ ਨੂੰ ਪੂਰਾ ਸਹਿਯੋਗ ਨਹੀਂ ਮਿਲ ਰਿਹਾ ਲੋਕ ਪੂਰਾ ਸਹਿਯੋਗ ਚਾਹੁੰਦੇ ਆ ਸਟਾਰਟਿੰਗ ਤੁਸੀਂ ਜੇ ਆਪਾਂ ਮੰਨੀਏ ਵੀ ਇਹਦੀ ਸਟਾਰਟਿੰਗ ਕਿੱਥੋਂ ਹੋ ਸਕਦੀ ਹੈ ਜੇ ਆਪਾਂ ਇਹਦੀ ਆਪਾਂ ਕੋਈ ਮਰਜ਼ ਲੱਭੀਏ ਵੀ ਜੇ ਸਟਾਰਟਿੰਗ ਪੱਖ ਸੁਧਾਰ ਕਰਨਾ ਹੋਵੇ ਪੁਲਿਸ ਦੇ ਵਿੱਚ ਪਹਿਲਾ ਪੜਾ ਕਿੱਥੋਂ ਹੋਊਗਾ ਪਹਿਲਾਂ ਪੜਾਤਾ ਜੀ ਦੇਖੋ ਮਤਲਬ ਜਿਹੜੇ ਪੜੇ ਲਿਖੇ ਮੁੰਡੇ ਨੇ ਮਤਲਬ ਵਧੀਆ ਦੂਜੀਆਂ ਨੌਕਰੀਆਂ ਵੀ ਛੱਡ ਕੇ ਇੱਧਰ ਆਉਂਦੇ ਨੇ ਕਈ ਤਾਂ ਕਹਿੰਦੇ ਆ ਵੀ ਲੋ ਜੀ ਪੁਲਿਸ ਦੀ ਨੌਕਰੀ ਛੱਡ ਕੇ ਸਿਵਲ 'ਚ ਚਲੇ ਗਏ ਪਰ ਜ਼ਿਆਦਾ ਕਈ ਲੋਕ ਉਹ ਨੌਕਰੀਆਂ ਛੱਡ ਕੇ ਵੀ ਪੁਲਿਸ 'ਚ ਆਉਂਦੇ ਨੇ ਇਸ ਕਰਕੇ ਪੁਲਿਸ ਨੂੰ ਪਹਿਲਾਂ ਤਾਂ ਆਪਣੇ ਆਪ ਤੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ ਵੀ ਅਸੀਂ ਕਦੇ ਵੀ ਗਲਤ ਕੰਮ ਨਹੀਂ ਕਰਾਂਗੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਾਂਗੇ ਆਮ ਲੋਕਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪਹਚਾਵਾਂਗੇ ਤਾਂ ਕਿ ਲੋਕ ਉਹਨਾਂ ਦੇ ਨਾਲ ਜੁੜਨ ਜਿਨ੍ਹਾਂ ਤੇ ਆਮ ਜਨਤਾ ਇਹਨਾਂ ਦੇ ਅਫਸਰਾਂ ਨਾਲ ਜੁੜਦੀ ਨਹੀਂ ਉਹਨਾਂ ਵਿੱਚ ਸੁਧਾਰ ਨਹੀਂ ਹੋ ਸਕਦਾ ਤੁਹਾਡੇ ਕੋਈ ਜੀਵਨ ਦੀ ਜਦੋਂ ਤੁਸੀਂ 20 25 ਸਾਲ ਜੌਬ ਕੀਤੀ ਹੈ ਕੋਈ ਅਜਿਹੀ ਘਟਨਾ ਜਿਹੜੀ ਕੋਈ ਦੱਸਣੀ ਚਾਹੁੰਦੇ ਹੋ ਵੀ ਤੁਹਾਡੀ ਕੋਈ ਅਭੁੱਲ ਯਾਦ ਹੋਵੇ ਅਜਿਹੀ ਘਟਨਾ ਜਿਹੜੀ ਤੁਸੀਂ ਹਮੇਸ਼ਾ ਚੇਤੇ ਰੱਖਣਾ ਚਾਹੁੰਦੇ ਹੋ ਵੀ ਹਾਂ ਤੁਸੀਂ ਕਿਸੇ ਦਾ ਕੋਈ ਬਹੁਤ ਵਧੀਆ ਕੰਮ ਆ ਕੋਈ ਭਲੇ ਦਾ ਕੰਮ ਕੀਤਾ ਹੋਵੇ ਬੀ ਜਿਹਦੇ ਤੁਸੀਂ ਅੱਜ ਤੱਕ ਉਹ ਪ੍ਰਾਊਡ ਮਹਿਸੂਸ ਕਰਦੇ ਹੋ ਵੀ ਮੈਂ ਪੁਲਿਸ ਸੀ ਪੁਲਿਸ 'ਚ ਰਹਿੰਦੇ ਹੋਏ ਮੇਰੇ ਕੋਲੋਂ ਮਹਾਰਾਜ ਨੇ ਇੱਕ ਚੰਗਾ ਕੰਮ ਕਰਵਾਇਆ ਦੇਖੋ ਜੀ ਜ਼ਿੰਦਗੀ 'ਚ ਉਤਰਾ ਚੜਾ ਤਾਂ ਬੜੇ ਆਏ ਮਤਲਬ ਛੋਟੀਆਂ-ਮੁੰਟੀਆਂ ਗੱਲਾਂ ਆਈਆਂ ਯਾਦ ਵੀ ਨੇ ਪਰ ਉਹਨਾਂ 'ਚੋਂ ਜ਼ਿਆਦਾਤਰ ਗੱਲਾਂ ਮੈਂ ਦੇਖਿਆ ਸਨ 1985 ਦੇ ਵਿੱਚ ਮੈਂ ਉਦੋਂ ਕਤਵਾਲੀ ਅੰਮ੍ਰਿਤਸਰ ਸੀ ਇਥੇ ਸਪੈਸ਼ਲ ਫੋਰਸ ਗਈ ਜਲੰਧਰ ਤੋਂ ਜਦੋਂ ਸਿੰਗਲ ਜ਼ਿਰਾਂ ਦਾ ਕੰਮ ਵੀ ਚੱਲਿਆ ਪੂਰੇ ਜੋਰ ਨਾਲ ਉਹਨਾਂ ਦਿਨਾਂ ਦੇ ਵਿੱਚ ਮੈਂ ਦੇਖਿਆ ਭਈ ਪੁਲਿਸ ਜਿਹੜੀ ਸੀ ਸਾਡੀ ਪੁਲਿਸ ਹੀ ਮਤਲਬ ਇੰਨਾ ਧੱਕਾ ਕਰ ਰਹੀ ਸੀ ਇੱਕ ਦਿਨ ਦਾ ਕੀ ਇਨਸੀਡੈਂਟ ਹੋਇਆ ਸਾਡੇ ਮਤਲਬ ਪੀਏਪੀ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਪੁਲਿਸ ਨੇ ਜ਼ਿਲੇ ਵਾਲੀ ਦੇ ਨਾਲ ਲਿਜਾ ਕੇ ਉਹਨਾਂ ਨੂੰ ਕੁਝ ਦੋ ਤਿੰਨ ਬੰਦੇ ਦਾ ਕਾਊਂਟਰ ਕਰਨਾ ਸੀ ਅੱਤਵਾਦੀ ਕਹਿ ਕੇ ਉਹਨਾਂ ਨੂੰ ਮਾਰਨਾ ਸੀ ਨਾਲ ਇਹਨਾਂ ਨੂੰ ਲੈ ਕੇ ਕਹਿੰਦੇ ਵੀ ਇਹਨਾਂ ਦੇ ਵੀ ਇੱਕ ਦੋ ਰੇਡ ਤੋਂ ਤਾਂ ਕੋਈ ਗੱਲ ਨਹੀਂ ਅਜੇ ਪੁਲਸਾਂ ਲਈ ਨਹੀਂ ਵੀ ਹਾਂ ਜੀ ਹਾਂ ਇਹੋ ਜਿਹੇ ਘਟਨਾਵਾ ਵੀ ਜਦੋਂ ਜ਼ਿੰਦਗੀ 'ਚ ਵਾਪਰਦੀਆਂ ਨੇ ਫਿਰ ਬੰਦੇ ਦੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਮਤਲਬ ਕਹਿਣ ਸੁਣਨ ਤਾਂ ਕੁਝ ਨਹੀਂ ਪਰ ਜਿੰਨਾਂ ਲੋਕਾਂ ਦਾ ਉਦੋਂ ਨੁਕਸਾਨ ਹੋਇਆ ਉਹ ਕਦੇ ਸਾਰੀ ਉਮਰ ਜੋੜ ਨਹੀਂ ਸਕਦੇ ਪੁਲਸ ਦੇ ਨਾਲ ਇਸ ਕਰਕੇ ਪੁਲਸ ਨੂੰ ਚਾਹੀਦਾ ਵੀ ਤਾਂ ਕਿ ਵੱਧ ਤੋਂ ਵੱਧ ਕੋਆਪਰੇਟ ਕਰੇ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੇ ਤੇ ਲੋਕ ਆਪੀ ਨਾਲ ਜੁੜਨਗੇ ਜਿਵੇਂ ਇੱਥੇ ਦੀ ਪੁਲਿਸਾ ਕਹਿੰਦੇ ਕੋਈ ਮਤਲਬ ਨਹੀਂ 1921 ਦਾ ਕੋਈ ਫालतू ਗੱਲ ਨਹੀਂ ਕਰਦੇ ਓਨੀ ਕੁ ਗੱਲ ਕਰਦੇ ਆ ਜਿੰਨੀ ਕੁ ਜ਼ਰੂਰ ਦੀ ਲੋੜ ਹੈ ਪਰ ਉੱਥੇ ਉੱਥੇ ਮਾੜੇ ਘਰ ਤੱਕ ਜਾਂਦੀ ਆ ਪੁਲਿਸ ਤੇ ਅੱਛੇ ਜੇ ਇੱਥੇ ਆਪਾਂ ਵਾਪਸ ਆ ਜੀ ਅਮਰੀਕਾ ਦੀ ਕੋਈ ਅਜਿਹੀ ਯਾਦ ਜਿਹੜੀ ਤੁਸੀਂ ਇਹਨੂੰ ਲੈ ਕੇ ਜਾ ਰਹੇ ਹੋ ਇੰਡੀਆ ਦੇ ਵਿੱਚ ਤੇ ਤੁਸੀਂ ਆਮ ਆਪਣੇ ਫਰੈਂਡਸ ਨਾਲ ਕਰ ਆਪਣੇ ਰਿਸ਼ਤੇਦਾਰਾਂ ਨੂੰ ਦੱਸਣੀ ਪਸੰਦ ਕਰੋਗੇ ਵੀ ਅਮਰੀਕਾ 'ਚ ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗੀ ਦੇਖੋ ਜੀ ਮੈਂ ਤਾਂ ਪਹਿਲਾਂ ਪੁਲਿਸ ਦੀ ਗੱਲ ਹੀ ਤੁਹਾਨੂੰ ਕਹਿ ਦਿੰਨਾ ਹਾਂ ਜੀ ਵੀ ਇੱਥੇ ਦੀ ਪੁਲਿਸ ਇੰਨੀ ਇਮਾਨਦਾਰ ਹੈ ਮਤਲਬ ਕੋਈ ਪੈਸੇ ਦਾ ਲੈਣ ਦੇਣ ਦਾ ਕੋਈ ਹੈ ਹੀ ਨਹੀਂ ਵਰਕ ਹੀ ਪਾੜਦੇ ਹੋ ਤਾਂ ਜੀ ਮਤਲਬ ਇੰਨਾ ਉਹਨਾਂ ਦਾ ਬੋਲਣ ਚਾਲਣ ਵਧੀਆ ਤੇ ਸਾਫ਼ ਸੁਥਰਾ ਹੈ ਵੀ ਤੁਹਾਨੂੰ ਆਪ ਹੀ ਮਹਿਸੂਸ ਹੁੰਦਾ ਹੈ ਵੀ ਇਹ ਸਾਨੂੰ ਪੂਰਾ ਕੋਆਪਰੇਟ ਕਰ ਰਹੇ ਨੇ ਇਸ ਕਰਕੇ ਮੈਂ ਜਵਾਨਾਂ ਨੂੰ ਵੀ ਹੋਰ ਵੀ ਕਹਿਣਾ ਲੋਕਾਂ ਨੂੰ ਪੰਜਾਬ ਦੇ ਖਾਸ ਕਰਕੇ ਲੋਕਾਂ ਨੂੰ ਵੀ ਤੁਸੀਂ ਵੀ ਆਪਣਾ ਵਧੀਆ ਸਾਥ ਦਿਓ ਮਹਿਕਮੇ ਦਾ ਪੁਲਿਸ ਦਾ ਤਾਂ ਕਿ ਲੋਕ ਤੁਹਾਡੇ ਨਾਲ ਵਿਚਰ ਸਕਣ ਤੁਹਾਡੇ ਨਾਲ ਜੁੜ ਸਕਣ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਵੀ ਇਸ ਪਾਸੇ ਵੱਲ ਵਿਸ਼ੇਸ਼ ਜੀ ਮੈਂ ਕੈਂਪ ਲੱਗਦੇ ਹੁੰਦੇ ਆ ਅਜਿਹੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਜਨਤਾ ਦੇ ਨਾਲ ਕਿਵੇਂ ਫਰੈਂਡਲੀ ਹੋ ਕੇ ਵਿਚਰ ਸਕਦੇ ਆ ਦੇਖੋ ਜੀ ਜਿਹੜੀ ਆਮ ਪੋਲੀਟੀਸ਼ੀਅਨ ਆ ਉਹ ਤਾਂ ਸਾਡੇ ਪੰਜਾਬ ਦੇ ਵਿੱਚ ਇਹੀ ਚਾਹੁੰਦੇ ਆ ਵੀ ਸਾਡਾ ਜਿਹੜਾ 5 ਸਾਲ ਪੂਰਾ ਚੱਲਦਾ ਰਹੇ ਕਾਰੋਬਾਰ ਖਿੱਚ ਤੂ ਜੋ ਹੈ ਪੈਸਾ ਕਮਾ ਲਓ ਪੈਸਾ ਇਕੱਠਾ ਕਰ ਲਓ ਇੰਨਾਂ ਚੀਜ਼ਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਕੋਈ ਪੋਲੀਟੀਸ਼ੀਅਨ ਇੱਕ ਵੀ ਆਪਣਾ ਨਾਂ ਦੱਸ ਕੇ ਮੈਨੂੰ ਇਹ ਦੱਸ ਦੇ ਕਿ ਮੈਂ ਲਓ ਜੀ ਆਹ ਲੋਕਾਂ ਨਾਲ ਕੋਆਪਰੇਟ ਕੀਤਾ ਸੀ ਆ ਉਹ ਮੈਨੂੰ ਉੱਥੇ ਮਤਲਬ ਬੈਨੀਫਿਟ ਹੋਇਆ ਜਾਂ ਮੈਨੂੰ ਲੋਕ ਚਾਹਣ ਲੱਗੇ ਨੇ ਇੱਥੇ ਥੋੜਾ ਟਾਈਮ ਲੋਕ ਚਾਹੁੰਦੇ ਨੇ ਜਦੋਂ ਦੇ ਦਿਨ ਵੀ ਇਹਦੇ ਕਾਰੋਬਾਰ ਦਾ ਫੇਰ ਉਹ ਜਿਹੇ ਨੇ ਪੁਰਾਣੇ ਵਰਗੇ ਉਹ ਫੇਰ ਟੁੱਟ ਜਾਂਦੇ ਨੇ ਹਿੱਲ ਜਾਂਦੇ ਨੇ ਇਸ ਕਰਕੇ ਪੋਲੀਟੀਸ਼ੀਅਨ ਉਹ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਵੇਂ ਲੋਕਾਂ 'ਚ ਵਿਚਰ ਰਹੇ ਹਾਂ ਜਿਵੇਂ ਵੱਡੇ ਵੱਡੇ ਮਤਲਬ ਕਰਦੇ ਆ ਗੱਲਾਂ ਬਾਤਾਂ ਜੀ ਇਹ ਕਰਦਾਂਗੇ ਉਹ ਕਰਦਾਂਗੇ ਉਹਨਾਂ ਗੱਲਾਂ ਤੇ ਜੇ 50% ਵੀ ਧਿਆਨ ਦੇ ਦੇਣ ਤਾਂ ਲੋਕ ਇਹਨਾਂ ਨਾਲ ਹੱਸ ਕੇ ਜੁੜਨਗੇ ਤੇ ਲੋਕ ਇਹਨਾਂ ਤੋਂ ਕੋਆਪਰੇਟ ਚਾਹਣਗੇ ਤੇ ਕੋਆਪਰੇਟ ਕਰਨਗੇ ਬਹੁਤ ਧੰਨਵਾਦ ਜੀ ਤੁਸੀਂ ਗੱਲਬਾਤ ਕੀਤੀ ਸਾਡੇ ਨਾਲ ਸਾਡੇ ਸਟੂਡੀਓ ਵਿਖੇ ਆਏ ਬਹੁਤ ਥੈਂਕ ਯੂ ਵੈਰੀ ਮਚ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ